ਧੰਨ ਵਾਹਿਗੁਰੂ ਜੀਓ। ਕਬੀਰ ਸਾਧੂ ਸੰਗ ਪਰਾਪਤੀ, ਲਿਖਿਆ ਹੋਏ ਲਿਲਾਟ। ਮੁਕਤ ਪਦਾਰਥ ਪਾਈਐ, ਠਾਕ ਨਾ ਅਵਕਟ ਘਾਟ। ਕਬੀਰ ਏਕ ਘੜੀ ਆਧੀ ਘਰੀ, ਆਧੀ ਹੂੰ ਤੇ ਆਦ। ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਭਾਂਗ ਮਾਛੁਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹਿ। ਤੀਰਥ ਬਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹਿ। ਤੀਰਥ ਬਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ, ਸਤਿਗੁਰੂ ਜੀ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਗੁਰੂ ਚਰਨਾਂ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤੇ ਹਨ। ਸਤਿਗੁਰੂ ਦੀ ਮਿਹਰ ਦੇ ਪਾਤਰ ਬਣ ਕੇ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਰਲ ਮਿਲ ਕੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਆਪਣੀ ਮਤ ਬੁੱਧ ਸਮਰੱਥਾ ਅਨੁਸਾਰ ਸਤਿਪੁਰਸ਼ਾਂ ਦੇ ਉਸ ਉਪਦੇਸ਼ ਨੂੰ ਵਿਚਾਰਨ ਦਾ ਅਭਿਆਸ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਦੋ ਸੌ ਤੀਹ ਸ਼ਲੋਕ ਇਹਨਾਂ ਦੀਵਾਨਾਂ ਦੇ ਵਿੱਚ ਹੁਣ ਤੱਕ ਵਿਚਾਰੇ ਹਨ। ਕੁੱਲ ਸ਼ਲੋਕ ਦੋ ਸੌ ਤਰਤਾਲੀ ਹਨ। ਅਗਲੇਰੇ ਤਿੰਨ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਕਬੀਰ ਜੀ ਮਹਾਰਾਜ ਨੇ ਪਿਛਲੇ ਸ਼ਲੋਕਾਂ ਵਿੱਚ ਜਿਸ ਨੁਕਤੇ ਉੱਤੇ ਆਪਣੇ ਖਿਆਲ ਸਾਡੇ ਨਾਲ ਸਾਂਝੇ ਕੀਤੇ, ਉਹ ਨੁਕਤਾ ਇਹ ਹੈ ਕਿ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਜੰਜਾਲ ਔਰ ਕੁਝ ਝਮੇਲਿਆਂ ਦੇ ਵਿੱਚ ਬੁਰੀ ਤਰ੍ਹਾਂ ਨਾਲ ਫਸਿਆ ਹੋਇਆ, ਜਿਹਨੂੰ ਕਬੀਰ ਜੀ ਨੇ ਬਾਦ ਵਿਵਾਦ ਲਿਖਿਆ। ਜਿਵੇਂ ਕੋਈ ਮਨੁੱਖ ਦੂਜੇ ਮਨੁੱਖ ਨਾਲ ਝਗੜਾ ਕਰਦਾ ਹੈ, ਬੇਸਿਕਲੀ ਬਾਦ ਵਿਵਾਦ ਦਾ ਅਰਥ ਇਹ ਹੁੰਦਾ ਹੈ ਜਿੱਥੇ ਨਾ ਕੋਈ ਕਿਸੇ ਦੀ ਗੱਲ ਨੂੰ ਸੁਣ ਰਿਹਾ ਹੈ ਤੇ ਨਾ ਸਮਝ ਰਿਹਾ ਹੈ ਤੇ ਨਾ ਹੀ ਉਸ ਗੱਲ ਵਿੱਚ ਸਮਝਣ ਗੋਚਰੀ ਕੋਈ ਚੀਜ਼ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿੱਦ ਹੈ, ਇੱਕ ਹਠ ਹੈ। ਦੋਨਾਂ ਧਿਰਾਂ ਦੀ ਗੱਲ ਵਿੱਚ ਆਪਣੀ ਜਿੱਦ ਮਨਵਾਉਣ ਦੇ ਆਹਰ ਵਿੱਚ ਜੋ ਚਰਚਾ ਕੀਤੀ ਜਾਏ ਉਸ ਨੂੰ ਬਾਦ ਔਰ ਵਿਵਾਦ ਕਹਿੰਦੇ ਹਨ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਿਲਾਟ। ਮਨੁੱਖ ਆਪਣੇ ਮਨ ਦੇ ਖਿਆਲ ਨੂੰ ਪੂਰਿਆਂ ਕਰਨ ਵਾਸਤੇ ਵਿਕਾਰ ਭੋਗਦਾ, ਮਨ ਨੂੰ ਚੰਗਾ ਲੱਗਦਾ ਹੈ, ਵਿਕਾਰ ਭੋਗਦਾ, ਭਾਵੇਂ ਉਹਦੇ ਵਿੱਚੋਂ ਦੁੱਖ, ਤਕਲੀਫ, ਪੀੜਾ, ਸਮੱਸਿਆਵਾਂ ਸਹਿਣੀਆਂ ਪੈਣ, ਉਲਝਣਾਂ ਦਾ ਸਾਹਮਣਾ ਕਰਨਾ ਪਵੇ, ਕਰੀ ਜਾਂਦਾ ਹੈ। ਹੌਲੀ ਹੌਲੀ ਇਹਨਾਂ ਦੁੱਖਾਂ ਦੇ ਰਾਸੇ ਪੈ ਜਾਂਦਾ ਹੈ ਤੇ ਇਹਨਾਂ ਨੂੰ ਹੰਢਾਉਂਦਾ ਵੀ ਰਹਿੰਦਾ ਹੈ, ਕੁਰਲਾਉਂਦਾ ਵੀ ਰਹਿੰਦਾ ਹੈ ਤੇ ਨਾਲ ਨਾਲ ਫਿਰ ਉਹ ਕਾਰਜ ਵੀ ਕਰੀ ਜਾਂਦਾ ਹੈ। ਇੱਕ ਬਾਣੀ ਦਾ ਵਾਕ ਹੈ, ਕਬੀਰ ਜੀ ਮਹਾਰਾਜ ਦਾ ਸ਼ਬਦ ਹੈ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ, ਛੂਟਨ ਕੋ ਸੰਸਾ ਪਰਿਓ ਮਨ ਬੌਰਾ ਰੇ ਨਾਚਿਓ ਘਰ ਘਰ ਬਾਰ। ਇੱਕ ਨਿੱਕੇ ਜਿਹੇ ਭਾਂਡੇ ਵਿੱਚ ਜਿਹਦਾ ਮੂੰਹ ਬੜਾ ਤੰਗ ਹੈ, ਉਹਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ ਜਾਂਦਾ ਹੈ, ਉਹ 'ਚ ਦਾਣੇ ਪਾ ਦਿੱਤੇ, ਬਾਂਦਰ ਨੇ ਉਸ ਵਿੱਚ ਹੱਥ ਪਾਇਆ। ਹੁਣ ਹੱਥ ਖੁੱਲ੍ਹਾ ਸੀ ਤੇ ਹੱਥ ਸਮੂਥਲੀ ਬੜੇ ਆਰਾਮ ਨਾਲ ਉਸ ਭਾਂਡੇ ਦੇ ਮੂੰਹ ਥਾਣੀ ਵਿੱਚ ਪੈ ਗਿਆ। ਦਾਣਿਆਂ ਦੀ ਮੁੱਠ ਭਰੀ ਤੇ ਜਦੋਂ ਹੱਥ ਬਾਹਰ ਕੱਢਣ ਲੱਗਿਆ ਤੇ ਉਹ ਹੱਥ ਫਸ ਗਿਆ, ਕਿਉਂਕਿ ਖੁੱਲ੍ਹਾ ਹੱਥ ਉਸ ਭਾਂਡੇ ਵਿੱਚ ਸਮਾ ਗਿਆ ਤੇ ਜਦੋਂ ਮੁੱਠ ਬੰਦ ਹੋਈ ਤੇ ਵਿੱਚ ਦਾਣੇ ਸਨ, ਹੱਥ ਦਾ ਆਕਾਰ ਵੱਧ ਗਿਆ। ਭਾਂਡੇ ਦਾ ਮੂੰਹ ਛੋਟਾ ਹੈ, ਉਹ ਹੱਥ ਉਹਦੇ ਚੋਂ ਬਾਹਰ ਨਹੀਂ ਨਿਕਲਦਾ। ਹੁਣ ਉਹਦੀ ਸਮੱਸਿਆ ਇਹ ਹੈ ਕਿ ਉਹ ਹੱਥ ਵਾਲੇ ਦਾਣੇ ਵੀ ਨਹੀਂ ਛੱਡਦਾ ਕਿ ਹੱਥ ਦਾ ਆਕਾਰ ਛੋਟਾ ਹੋ ਜਾਏ, ਹੱਥ ਬਾਹਰ ਕੱਢਣਾ ਸੌਖਾ ਹੋ ਜਾਏ। ਲਾਲਚ ਇਹ ਹੈ ਕਿ ਉਹ ਦਾਣੇ ਵੀ ਮੇਰੇ ਹੱਥ ਵਿੱਚ ਰਹਿਣ ਤੇ ਮੈਂ ਹੱਥ ਵੀ ਬਾਹਰ ਕੱਢਾਂ। ਇੰਨੇ ਚਿਰ ਨੂੰ ਜਿਸ ਨੇ ਇਹ ਖੇਡ ਰਚੀ ਹੈ, ਉਹ ਉਹਨੂੰ ਆ ਕੇ ਗਲ 'ਚ ਸੰਗਲੀ ਪਾ ਲੈਂਦਾ ਹੈ। ਉਹ ਮਦਾਰੀ ਫਿਰ ਉਸ ਨੂੰ ਘਰ ਘਰ ਅੱਗੇ ਨਚਾਉਂਦਾ ਹੈ, ਹਰ ਗਲੀ ਵਿੱਚ, ਹਰ ਚੁਰਾਹੇ ਵਿੱਚ। ਉਹਦੇ ਇਸ਼ਾਰੇ ਦੇ ਉੱਤੇ ਉਹਨੂੰ ਸਾਰੀ ਉਮਰ ਗੁਲਾਮੀ ਕਰਨੀ ਪੈਂਦੀ ਹੈ। ਇਸ ਗੁਲਾਮੀ ਦਾ ਕਾਰਨ ਉਹਦਾ ਲਾਲਚ, ਉਹਦਾ ਹਿਰਸ, ਉਹਦੀ ਪਕੜ। ਕਬੀਰ ਜੀ ਮਹਾਰਾਜ ਨੇ ਉਦਾਹਰਣ ਇਸ ਕਰਕੇ ਦਿੱਤੀ, ਕਹਿੰਦੇ ਨੇ ਮਨੁੱਖ ਜਿਸ ਚੀਜ਼ ਕਰਕੇ ਸਾਰੀ ਜ਼ਿੰਦਗੀ ਖਪਦਾ ਹੈ, ਉਲਝਦਾ ਹੈ, ਗੁਲਾਮੀ ਕਰਦਾ ਹੈ ਵਾਸ਼ਨਾਵਾਂ ਦੀ, ਪਰ ਉਹਨਾਂ ਵਾਸ਼ਨਾਵਾਂ ਦਾ ਚਸਕਾ ਛੱਡਣ ਲਈ ਵੀ ਤਿਆਰ ਨਹੀਂ, ਭਾਵੇਂ ਇਹਦੇ ਵਾਸਤੇ ਇਹਨੂੰ ਪੈਰ ਪੈਰ ਉੱਤੇ ਦੁੱਖ ਭੋਗਣਾ ਪਏ, ਤਕਲੀਫ ਭੋਗਣੀ ਪਏ। ਇਨਸਾਨ ਕਈ ਵਾਰ ਖੁਦ ਜਾਣਦਾ ਹੁੰਦਾ ਹੈ ਕਿ ਕਿਸ ਸੁਭਾਅ ਦੇ ਮਾੜੇ ਹਿੱਸੇ ਕਾਰਨ ਮੈਨੂੰ ਬਾਰ-ਬਾਰ ਸਮੱਸਿਆ ਆਉਂਦੀ ਹੈ। ਦੂਜਿਆਂ ਨਾਲ ਵਰਤੋਂ ਵਿਹਾਰ ਕਰਨ ਵਿੱਚ, ਬਹਿਣ ਖਲੋਣ ਵਿੱਚ, ਜ਼ਿੰਦਗੀ ਦਾ ਪੈਂਡਾ ਤੈਅ ਕਰਦਿਆਂ ਕਿਹੜੀ ਕਮੀ ਹੈ ਮੇਰੇ ਅੰਦਰ ਜਿਹੜੀ ਬਾਰ-ਬਾਰ ਮੈਨੂੰ ਉਲਝਾਉਂਦੀ ਏ, ਜਿਹਦਾ ਕਰਕੇ ਬਾਰ-ਬਾਰ ਮੈਨੂੰ ਤਕਲੀਫ ਹੁੰਦੀ ਏ, ਪਰ ਬੰਦਾ ਉਹਨੂੰ ਛੱਡ ਕੇ ਵੀ ਰਾਜੀ ਨਹੀਂ। ਵਿਆਜ ਰੂਪ ਵਿੱਚ ਉਹਦੀ ਤਕਲੀਫ ਸਹੀ ਜਾਂਦਾ ਤੇ ਛੱਡਦਾ ਵੀ ਨਹੀਂ। ਇਸ ਸਾਰੇ ਦੇ ਸਾਰੇ ਵਿਵਹਾਰ ਨੂੰ ਕਬੀਰ ਜੀ ਮਹਾਰਾਜ ਨੇ ਬਾਦ ਵਿਵਾਦ ਲਿਖਿਆ। ਹੁਣ ਫਰਮਾਉਂਦੇ ਹਨ, ਗੁਰੂ ਦੀ ਪ੍ਰਾਪਤੀ ਤਦੋਂ ਹੁੰਦੀ ਹੈ ਜਦੋਂ ਸਾਡੇ ਭਾਗ ਉਜਲੇ ਹੋਣ, ਜਦੋਂ ਉਸ ਵਾਹਿਗੁਰੂ ਦੀ ਬਖਸ਼ਿਸ਼ ਸਾਡੇ ਉੱਤੇ ਹੋਵੇ, ਸਾਡੇ ਕੋਈ ਚੰਗੇ ਸੰਸਕਾਰ ਹੁਲਾਰਾ ਦੇ ਜਾਣ, ਤਾਂ ਗੁਰੂ ਦੇ ਨੇੜੇ ਹੋਣ ਦਾ ਸਬੱਬ ਬਣਦਾ ਹੈ, ਗੁਰੂ ਦੇ ਬਚਨ ਸੁਣਨ ਦਾ ਸਬੱਬ ਬਣਦਾ ਹੈ, ਸਤਿਗੁਰੂ ਦੀ ਸੋਹਬਤ ਔਰ ਸੰਗਤ ਮਿਲ ਜਾਂਦੀ ਹੈ।
ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਿਲਾਟ। ਫਿਰ ਪ੍ਰਾਪਤੀ ਕੀ ਹੁੰਦੀ ਹੈ? ਗੁਰੂ ਦੇ ਨੇੜੇ ਹੋਣ ਨਾਲ ਮੁਕਤ ਪਦਾਰਥ ਪਾਈਐ। ਇਸ ਵਾਦ ਵਿਵਾਦ ਉਲਝਣ ਵਾਸ਼ਨਾਵਾਂ ਦੇ ਦੁੱਖਾਂ ਦੇ ਘੇਰੇ ਵਿੱਚੋਂ ਜੀਵ ਮੁਕਤ ਹੋ ਜਾਂਦਾ ਹੈ। ਉਹ ਜਿਹੜੀ ਅਵਸਥਾ ਹੈ ਉਹ ਮੁਕਤ ਪਦਾਰਥ ਹੈ, ਵਾਸ਼ਨਾਵਾਂ ਤੋਂ ਰਹਿਤ, ਜਿਸ ਨੂੰ ਨਿਰਬਾਣ ਲਿਖਿਆ ਬਾਣੀ ਵਿੱਚ। ਨਿਰਬਾਣ kirtan ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਵਾਸ਼ਨਾਵਾਂ ਦੇ ਦਬਾਅ ਤੋਂ ਮਨ ਜਦੋਂ ਮੁਕਤ ਹੋਇਆ ਤੇ ਉਹਨਾਂ ਵਾਸ਼ਨਾਵਾਂ ਕਰਕੇ ਜਿਹੜੇ ਦੁੱਖ ਭੋਗਦਾ ਹੈ ਉਹਨਾਂ ਤੋਂ ਵੀ ਰਹਿਤ ਹੋ ਗਿਆ। ਦੁੱਖ ਵੀ ਮਿਟ ਗਏ, ਸੰਤਾਪ ਵੀ ਮਿਟ ਗਏ, ਕਿਉਂਕਿ ਦੁੱਖ ਦਾ ਕਾਰਨ ਕਟਿਆ ਗਿਆ। ਉਸ ਅਵਸਥਾ ਤੋਂ ਰਹਿਤ ਹੋ ਜਾਣਾ ਉਹ ਮੁਕਤ ਪਦਾਰਥ ਹੈ। ਇਸ ਮੁਕਤ ਅਵਸਥਾ ਦੀ ਪ੍ਰਾਪਤੀ ਹੋਣ ਤੋਂ ਬਾਅਦ ਕਬੀਰ ਜੀ ਮਹਾਰਾਜ ਕਹਿੰਦੇ ਨੇ ਠਾਕ ਨਾ ਅਵਕਟ ਘਾਟ। ਅਵਕਟ ਘਾਟ ਦਾ ਮਤਲਬ ਹੁੰਦਾ ਔਖਾ, ਉੱਚਾ, ਨੀਵਾਂ, ਵਿੰਗਾ, ਟੇਢਾ, ਕਠਿਨ ਰਸਤਾ। ਆਮ ਤੌਰ ਤੇ ਪਹਾੜੀ ਰਸਤੇ ਨੂੰ ਐਸਾ ਰਸਤਾ ਕਿਹਾ ਜਾਂਦਾ ਹੈ। ਇੱਕ ਪਾਸੇ ਬੜੀ ਡੂੰਘੀ ਖਾਈ ਹੈ, ਇੱਕ ਪਾਸੇ ਬੜਾ ਵੱਡਾ ਪਹਾੜ ਖੜ੍ਹਾ ਹੈ, ਉਹਦੀ ਕੰਢੀ ਕੰਢੀ ਤੇ ਨਾਲ ਥੋੜ੍ਹਾ ਜਿਹਾ ਰਸਤਾ ਤੁਰਨ ਵਾਸਤੇ ਹੈ। ਥੋੜ੍ਹਾ ਜਿਹਾ ਬੰਦਾ ਬੇਧਿਆਨਾ ਹੋਇਆ, ਪੈਰ ਖਿਸਕਿਆ, ਖੱਡ 'ਚ ਜਾ ਡਿੱਗੇਗਾ। ਕਿਤੇ ਨਿਵਾਣ ਆ ਗਈ ਹੈ, ਕਿਤੇ ਚੜ੍ਹਾਈ ਆ ਗਈ ਹੈ, ਕਿਤੇ ਇੱਕਦਮ ਮੁੜਨਾ ਪੈ ਰਿਹਾ ਹੈ। ਇਸ ਤਰ੍ਹਾਂ ਦਾ ਡਿੰਗਾ ਰਸਤਾ ਜਿਹੜਾ ਉਹਨੂੰ ਅਵਕਟ ਘਾਟ ਕਹਿੰਦੇ ਨੇ, ਯਾਨੀ ਬੜਾ ਕਠਿਨ ਰਸਤਾ। ਜਿੰਨਾ ਰਾਹ ਕਠਿਨ ਹੈ ਓਨਾ ਧਿਆਨ ਔਰ ਇਕਾਗਰਤਾ ਦੀ ਲੋੜ ਪਏਗੀ। ਬੇਧਿਆਨੇ ਹੋ ਕੇ ਤੁਰ ਨਹੀਂ ਸਕਦੇ, ਕਿਉਂਕਿ ਜ਼ਰਾ ਜਿੰਨੀ ਬੇਧਿਆਨੀ ਖਤਰਾ ਪੈਦਾ ਕਰ ਸਕਦੀ ਹੈ, ਕੁਰਾਹੇ ਪਾ ਸਕਦੀ ਹੈ, ਜਾਨਲੇਵਾ ਹੋ ਸਕਦੀ ਹੈ। ਠਾਕ ਦਾ ਮਤਲਬ ਹੈ ਰੁਕਾਵਟ। ਕਹਿੰਦੇ ਨੇ ਉਹ ਜੀਵ ਮੁਕਤ ਅਵਸਥਾ ਨੂੰ ਹਾਸਲ ਹੋ ਜਾਂਦਾ ਹੈ ਤੇ ਉਸ ਵਿਅਕਤੀ ਨੂੰ, ਉਸ ਮਨੁੱਖ ਦੇ ਜਿਹੜਾ ਔਖਾ ਰਸਤਾ ਹੈ ਜ਼ਿੰਦਗੀ ਦਾ, ਇਹਦੇ ਵਿੱਚ ਫਿਰ ਕੋਈ ਰੁਕਾਵਟ ਨਹੀਂ ਆਉਂਦੀ। ਫਿਰ ਉਹ ਬੜੀ ਬੜੇ ਤੇ ਹੁਣ ਤਾਂ ਧਿਆਨ ਖਿੰਡਿਆ ਹੋਇਆ। ਇੱਕ ਤਾਂ ਜੀਵਨ ਬੜਾ ਧਿਆਨ ਮੰਗਦਾ, ਦੂਜਾ ਧਿਆਨ ਵਾਸ਼ਨਾਵਾਂ 'ਚ ਉਲਝਿਆ ਹੈ। ਫਿਰ ਇਹ ਰੁਕਾਵਟਾਂ ਮੁੱਕ ਜਾਂਦੀਆਂ ਨੇ। ਮੰਨੈ ਮਾਰਗ ਠਾਕ ਨਾ ਪਾਏ। ਠਾਕ ਦਾ ਅਰਥ ਹੈ ਰੁਕਾਵਟ। ਜਿਹੜਾ ਪਰਮੇਸ਼ਰ ਦਾ ਮਨਨ ਕਰਦਾ ਹੈ, ਚਿੰਤਨ ਕਰਦਾ ਹੈ, ਉਹਦੇ ਜੀਵਨ ਪੈਂਡੇ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ, ਉਹ ਸੱਜੇ ਖੱਬੇ ਨਹੀਂ ਉਲਝਦਾ। ਫਿਰ ਫਰਮਾਇਆ, ਕਹਿਣ ਲੱਗੇ ਕਿਉਂਕਿ ਗੁਰੂ ਦੀ ਸੋਹਬਤ ਵਿੱਚ ਆ ਕੇ ਮਨੁੱਖ ਨੂੰ ਇਹ ਸਮਝ ਪੈਂਦੀ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ।
ਕਿਉਂਕਿ ਇੱਥੇ ਮਨੁੱਖ ਨੂੰ ਸਮੇਂ ਦੀ ਵੈਲਿਊ ਸਮਝ ਵਿੱਚ ਆਉਂਦੀ, ਜੀਵਨ ਦੇ ਸਮੇਂ ਦੀ। ਫਿਰ ਉਸ ਸਮੇਂ ਨੂੰ ਸਫਲਾ ਕਿਵੇਂ ਕਰਨਾ ਹੈ, ਇਹਦੀ ਸਮਝ ਗੁਰੂ ਕੋਲੋਂ ਪ੍ਰਾਪਤ ਹੁੰਦੀ ਹੈ। ਵੀ ਇੱਕ ਘੜੀ, ਇੱਕ ਘੜੀ ਤੋਂ ਵੀ ਅੱਧੀ ਘੜੀ, ਅੱਧੀ ਤੋਂ ਵੀ ਅੱਧੀ, ਜਿੰਨਾ ਵੀ ਵਕਤ ਪਰਮੇਸ਼ਰ ਦੇ ਪਿਆਰਿਆਂ ਦੀ ਸੋਹਬਤ ਵਿੱਚ, ਗੁਰੂ ਦੀ ਸੋਹਬਤ ਵਿੱਚ ਬੈਠ ਕੇ ਵਾਹਿਗੁਰੂ ਦੀ ਬੰਦਗੀ, ਪਰਮੇਸ਼ਰ ਦੇ ਨਾਮ, ਉਹਦੇ ਗੁਣਾਂ ਦੀ, ਉਹਦੀਆਂ ਵਡਿਆਈਆਂ ਦੀ ਚਰਚਾ ਦੇ ਵਿੱਚ ਸਮਾਂ ਬਤੀਤ ਹੋਵੇ, ਉਹ ਜਿਹੜੀ ਗੋਸ਼ਟੀ ਹੈ। ਹੁਣ ਪਹਿਲੋਂ ਵੇਖੋ ਵਾਦ ਵਾਦ ਦਾ ਆਪਾਂ ਜ਼ਿਕਰ, ਗੋਸ਼ਟ ਦਾ ਅਰਥ ਕੀ ਹੁੰਦਾ ਹੈ? ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਪਰਮੇਸ਼ਰ ਦੀ ਬਾਤ, ਸੱਚ ਦੀ ਬਾਤ, ਜੀਵਨ ਦੇ ਭਲੇ ਦੀ ਬਾਤ ਸੁਣਨੀ, ਸਮਝਣੀ ਔਰ ਸਮਝ ਵਿੱਚੋਂ ਕਹਿਣੀ। ਜਿੱਥੇ ਕੁਝ ਗ੍ਰਹਿਣ ਕੀਤਾ ਜਾ ਰਿਹਾ ਤੇ ਜੋ ਹੈ ਉਹਨੂੰ ਵੰਡਿਆ ਜਾ ਰਿਹਾ। ਜਿੱਥੇ ਦੂਜੀ ਕੋਈ ਭਾਵਨਾ ਨਹੀਂ, ਕੋਈ ਹਾਰ ਜਿੱਤ ਦਾ ਮਸਲਾ ਨਹੀਂ, ਕੋਈ ਜਿੱਦ ਪੁਗਾਉਣ ਦਾ ਮਸਲਾ ਨਹੀਂ, ਕੋਈ ਹਠ ਨਹੀਂ, ਕੋਈ ਇਹ ਭਾਵਨਾ ਨਹੀਂ ਕਿ ਮੈਂ ਵੱਧ ਜਾਣਦਾ ਮੈਂ ਦੱਸਾਂ, ਕਿਸੇ ਨੂੰ ਇਹ ਜਤਾਉਣ ਦੀ ਭਾਵਨਾ ਨਹੀਂ ਵੀ ਤੈਨੂੰ ਕੱਖ ਨਹੀਂ ਪਤਾ। ਉੱਥੇ ਜੋ ਹੈ ਉਹਨੂੰ ਬੜੀ ਭਾਵਨਾ ਨਾਲ ਵੰਡਿਆ ਜਾਂਦਾ ਹੈ ਤੇ ਜਗਿਆਸਾ ਭਾਵ ਨਾਲ ਉਹਨੂੰ ਗ੍ਰਹਿਣ ਕੀਤਾ ਜਾਂਦਾ ਹੈ, ਉਹਨੂੰ ਪ੍ਰਸ਼ਾਦ ਵਾਂਗ ਲਿਆ ਜਾਂਦਾ ਹੈ ਕਿ ਜੇ ਮੈਨੂੰ ਕੋਈ ਰੱਬੀ ਰਾਹ ਦੀ ਗੱਲ ਸੁਣਾਉਂਦਾ ਤੇ ਜੀ ਆਇਆਂ, ਉਹ ਬਚਨ ਮੇਰੇ ਲਈ ਅਨਮੋਲ ਹੈ, ਕੀਮਤੀ ਹੈ, ਉੱਤਮ ਹੈ। ਉਹਨੂੰ ਵਾਹਿਗੁਰੂ ਦੀ ਦਾਤ ਸਮਝ ਕੇ ਅਪਣਾ ਲੈਣਾ ਤੇ ਜੋ ਕੋਲ ਹੈ ਉਹਨੂੰ ਵਾਹਿਗੁਰੂ ਦੀ ਦਾਤ ਸਮਝ ਕੇ ਵੰਡ ਦੇਣਾ, ਇਹਨੂੰ ਗੋਸ਼ਟ ਕਹਿੰਦੇ ਨੇ। ਸਿੱਧ ਗੋਸ਼ਟ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਸਿੱਧਾਂ ਦੇ ਪ੍ਰਸ਼ਨ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ, ਉਹਦੇ ਵਿੱਚ ਉੱਤਰ ਨੇ। ਬੜੇ ਬਿਖਮ ਸਵਾਲ ਨੇ, ਇੰਨੇ ਸਹਿਲੇ ਨਹੀਂ ਹਨ। ਔਰ ਉਹਨਾਂ ਬਿਖਮ ਸਵਾਲਾਂ ਦੇ ਬੜੇ ਸਹਿਲੇ ਜਵਾਬ ਜਗਤ ਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ। ਉਹ ਸਾਰੇ ਦੇ ਸਾਰੇ ਪ੍ਰਸ਼ਨ ਜਿਹੜੇ ਹਨ ਉਹ ਸੱਚ ਦੇ ਸੱਚ ਦੀ ਪ੍ਰਾਪਤੀ ਦੀ ਜਗਿਆਸਾ ਦੇ ਵਿੱਚੋਂ ਉਪਜੇ ਹੋਏ ਪ੍ਰਸ਼ਨ ਨੇ ਵੀ ਆਹ ਉਲਝਣ ਹੈ, ਰੁਕਾਵਟ ਹੈ, ਇਹਦਾ ਫਿਰ ਕੀ ਹੱਲ ਹੈ? ਜੀਵਨ ਦੇ ਪੈਂਡੇ 'ਚ ਹਉ ਆ ਕੇ ਖਲੋਏ, ਇਹਦਾ ਕੀ ਹੱਲ ਹੈ? ਮਨ ਦੀ ਮੈਲ ਕਿਵੇਂ ਦੂਰ ਹੋਵੇ, ਮਨ ਦਾ ਟਿਕਾਊ ਕਿਵੇਂ ਬਣੇ? ਮੈਣ ਕੇ ਦੰਤ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਹਾਰ, ਹਿਵੈ ਕਾ ਘਰ ਮੰਦਰ ਅਗਨ ਪਿਰਾਹਨ, ਕਵਨ ਗੁਫਾ ਜਿਤ ਰਹਿ ਆਵਾਹਨ। ਕਿੰਨੇ ਕੀਮਤੀ ਪ੍ਰਸ਼ਨ ਨੇ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਚੱਬਿਆ ਜਾਏ, ਕਮਜ਼ੋਰ ਆਤਮਿਕ ਬਲ ਨਾਲ ਹਉ ਨੂੰ ਕਿਵੇਂ ਹਰਾਇਆ ਜਾ ਸਕਦਾ ਹੈ? ਉਹ ਬੜੀ ਬਲੀ ਹੈ, ਲੋਹਾ ਚੱਬਣ ਵਾਲੀ ਖੇਡ ਹੈ।
ਕੋਈ ਵੀ ਵਸਤੂ ਕੋਲ ਹੈ, ਉਹਦਾ ਗਰੂਰ ਕਿਵੇਂ ਛੱਡਿਆ ਜਾਏ, ਉਹ ਕਿਹੜੀ ਖੁਰਾਕ ਹੈ ਜਿਹੜੀ ਆਤਮਾ ਨੂੰ, ਮਨ ਨੂੰ ਬਲ ਦਿੰਦੀ ਹੈ ਵੀ ਤੁਸੀਂ ਉਹਨੂੰ ਪਚਾ ਸਕੋ, ਜਜ਼ਬ ਕਰ ਸਕੋ, ਸਹਿਣ ਕਰ ਸਕੋ। ਇਹ ਸਾਰੇ ਪ੍ਰਸ਼ਨ ਬੜੇ ਅਹਿਮ ਨੇ। ਤੋ ਉਸ ਬਾਣੀ ਦਾ ਨਾਮ ਸਿੱਧ ਗੋਸ਼ਟ ਲਿਖਿਆ। ਗੋਸ਼ਟ, ਗੋਸ਼ਟ ਦਾ ਮਤਲਬ ਹੈ ਜਿੱਥੇ ਕੁਝ ਕਿਹਾ ਜਾ ਰਿਹਾ ਹੈ ਤੇ ਜਿੱਥੇ ਕੁਝ ਸੁਣਿਆ ਜਾ ਰਿਹਾ ਹੈ ਤੇ ਕਿਸੇ ਮਸਲੇ ਪ੍ਰਤੀ ਬੜੀ ਗੰਭੀਰਤਾ ਦੇ ਨਾਲ, ਡੂੰਘਾਈ ਦੇ ਨਾਲ, ਜਗਿਆਸਾ ਭਾਵ ਦੇ ਨਾਲ ਸਾਰਾ ਸੰਵਾਦ ਹੋ ਰਿਹਾ ਹੈ। ਤੋ ਪਾਤਸ਼ਾਹ ਮਹਾਰਾਜ ਉਹਨਾਂ ਦੇ ਪ੍ਰਸ਼ਨਾਂ ਦੇ ਜੋ ਉੱਤਰ ਨੇ ਉਹ ਦਿੰਦੇ ਨੇ। ਹਜ਼ੂਰ ਨੇ ਇਹਨਾਂ ਨੂੰ ਆਪ ਹੀ ਕਲਮਬੰਦ ਕੀਤਾ ਵੀ ਇਹ ਇਹ ਪ੍ਰਸ਼ਨ ਇਹਨਾਂ ਉਲਝਣਾਂ ਬਾਰੇ ਸਾਡੇ 'ਚ ਸੰਵਾਦ ਹੋਇਆ, ਇਹ ਉਹਨਾਂ ਦੇ ਸਵਾਲ ਸਨ, ਇਹ ਮੇਰੇ ਜਵਾਬ ਨੇ ਜਿਹੜੇ ਮੈਂ ਨਾਲ ਅੰਕਿਤ ਕੀਤੇ। ਸਿੱਧ ਸਭਾ ਕਰੇ ਆਸਨ ਬੈਠੇ, ਸੰਤ ਸਭਾ ਜੈਕਾਰੋ, ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ, ਮਸਤਕ ਕਾਟ ਧਰੀ ਤਿਸ ਆਗੇ, ਤਨ ਮਨ ਆਗੇ ਦਿਓ। ਔਰ ਉਸ ਬਾਣੀ ਦਾ ਜੋ ਰਹਾਉ ਦਾ ਪਦਾ ਹੈ, ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨਾ ਕੋਏ। ਤੋ ਮਹਾਰਾਜ ਕਹਿੰਦੇ ਨੇ ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ, ਜੋ ਕਰਦਾ ਹੈ ਉਹ ਲਾਭ ਹੀ ਖੱਟਦਾ ਹੈ। ਉੱਤਮ ਬਚਨ ਸੁਣਨੇ, ਉੱਤਮ ਬਚਨ ਜਗਿਆਸਾ ਭਾਵ ਨਾਲ ਸੁਣਨੇ ਤੇ ਉਹਨਾਂ ਚੋਂ ਜੀਵਨ ਦੇ ਭਲੇ ਦਾ ਤੱਤ ਰਸ ਗ੍ਰਹਿਣ ਕਰਨਾ, ਇਹ ਜੀਵਨ ਲਈ ਲਾਭਕਾਰੀ ਹੀ ਹੁੰਦਾ ਹੈ ਹਮੇਸ਼ਾ। ਇਹ ਭਲੇ ਵਾਲਾ ਹੀ ਹੈ, ਇਹਦੇ 'ਚ ਨੁਕਸਾਨ ਕੋਈ ਨਹੀਂ, ਇਹਦੇ 'ਚ ਨਫਾ ਹੀ ਨਫਾ ਹੈ। ਚੰਗਿਆਈ ਜਿੰਨੀ ਵੀ ਹੋਏਗੀ ਤੇ ਜਿੱਥੇ ਵੀ ਹੋਏਗੀ ਉਹ ਚੰਗਾ ਹੀ ਅਸਰ ਕਰੇਗੀ, ਭਲਾ ਹੀ ਕਰੇਗੀ, ਜੀਵਨ ਦਾ ਲਾਭ ਹੀ ਬਣੇਗੀ। ਬੁਰਾਈ ਕਿਤੇ ਵੀ ਹੋਵੇ ਤੇ ਕਿੰਨੀ ਵੀ ਮਾਤਰਾ ਵਿੱਚ ਹੋਵੇ ਉਹ ਨੁਕਸਾਨ ਹੀ ਕਰੇਗੀ। ਜਿਵੇਂ ਅੰਮ੍ਰਿਤ ਦੀ ਇੱਕ ਬੂੰਦ ਦਾ ਆਪਣਾ ਪ੍ਰਭਾਵ ਹੈ ਤੇ ਜ਼ਹਿਰ ਦੀ ਇੱਕ ਛਿੱਟ ਦਾ ਆਪਣਾ ਪ੍ਰਭਾਵ ਹੈ। ਉਹ ਜਿੰਨਾ ਵੀ ਹੋਵੇ ਤੇ ਜਿੱਥੇ ਵੀ ਹੋਵੇ ਨੁਕਸਾਨ ਕਰਦਾ ਹੈ। ਤੋਂ ਬਾਅਦ ਬਾਅਦ ਕਿਤੇ ਵੀ ਹੋਵੇ ਤੇ ਕਿਹੋ ਜਿਹਾ ਵੀ ਹੋਵੇ ਉਹ ਸਮੱਸਿਆ ਹੈ। ਗੋਸ਼ਟ ਜਿੱਥੇ ਵੀ ਹੋਵੇ ਤੇ ਜਿੰਨੇ ਸਮੇਂ ਵਿੱਚ ਵੀ ਹੋਵੇ ਉਹ ਲਾਭਕਾਰੀ ਹੈ। ਇਸ ਕਰਕੇ ਕਬੀਰ ਜੀ ਮਹਾਰਾਜ ਨੇ ਹੁਣ ਅਗਲੇ ਸ਼ਲੋਕ ਵਿੱਚ ਫਰਮਾਇਆ ਵੀ ਜਿੱਥੇ ਅਸੀਂ ਗੋਸ਼ਟ ਕਰਨੀ ਹੈ, ਜਿੱਥੇ ਅਸੀਂ ਪਰਮੇਸ਼ਰ ਦੇ ਨਾਮ ਨਾਲ ਸਾਂਝ ਪਾਉਣੀ ਹੈ, ਵਾਹਿਗੁਰੂ ਪਰਮੇਸ਼ਰ ਦੀਆਂ ਵਡਿਆਈਆਂ ਨਾਲ ਜੁੜਨਾ ਹੈ, ਗੁਰੂ ਦੀ ਸੋਹਬਤ ਸੰਗਤ ਕਰਨੀ ਹੈ, ਆਪਣੀ ਆਤਮਾ ਸੁਰਤ ਮਨ ਨੂੰ ਪਾਕ ਪਵਿੱਤਰ ਰੱਖਣ ਵਾਸਤੇ ਉੱਥੇ ਨਾਲ ਇੱਕ ਪਰਹੇਜ਼ ਵੀ ਹੈ। ਇਹ ਨਹੀਂ ਕਿ ਮਨੁੱਖ ਆਪਣੀ ਪਹਿਲੀ ਆਦਤ ਤੋਂ ਛੁਟਕਾਰਾ ਵੀ ਨਾ ਪਾਏ ਤੇ ਨਵਾਂ ਰਸਤਾ ਵੀ ਚੁਣੇ ਤੇ ਦੋਵਾਂ ਰਸਤਿਆਂ ਤੇ ਬਰਾਬਰ ਤੁਰਨ ਦੀ ਕੋਸ਼ਿਸ਼ ਕਰੇ, ਇਸ ਤਰ੍ਹਾਂ ਨਹੀਂ ਹੋਏਗਾ। ਉਹਦੇ ਵਾਸਤੇ ਫਿਰ ਕਬੀਰ ਜੀ ਕਹਿੰਦੇ ਨੇ, ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ।
ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਵੀ ਮਨੁੱਖ ਆਮ ਤੌਰ ਦੇ ਉੱਤੇ ਵਿਲਾਸੀ ਮਨੁੱਖ ਨੂੰ, ਜਿਹੜਾ ਭੋਗੀ ਮਨੁੱਖ ਹੈ, ਜਿਹਦੀ ਪ੍ਰਵਿਰਤੀ ਵਿੱਚ ਇਹ ਹੁੰਦਾ ਹੈ ਐਸ਼ ਪ੍ਰਸਤੀ ਕਰਨੀ, ਵੱਧ ਚੱਲਣੀ ਕਰਨੀ, ਚਸਕੇ ਪੂਰੇ ਕਰਨ ਵਾਸਤੇ ਹੀ ਹਰ ਵੇਲੇ ਉਲਝੇ ਰਹਿਣਾ, ਉਹਦੇ ਸਾਰੇ ਝਗੜੇ ਵੀ ਇਹਨਾਂ ਚੀਜ਼ਾਂ ਕਾਰਨ ਹੀ ਹੋਣਗੇ। ਵੀ ਉਹਦੇ ਵਾਸਤੇ ਕੀ ਹੈ ਵੀ ਭੋਗ ਭੋਗਣੇ, ਵਿਲਾਸ ਮਾਣਨੇ, ਪਦਾਰਥਕ ਭੋਗ, ਸਰੀਰਕ ਭੋਗ, ਉਹਨਾਂ ਵਾਸਤੇ ਸਾਰੀ ਜ਼ਿੰਦਗੀ ਉਹ ਇਹਨਾਂ ਚੀਜ਼ਾਂ 'ਚ ਹੀ ਉਲਝਿਆ ਰਹਿੰਦਾ। ਸਮਾਂ ਵੀ ਆਪਣਾ, ਮਨ ਵੀ ਆਪਣਾ, ਦੇਹੀ ਵੀ ਆਪਣੀ, ਔਰ ਸਾਰਾ ਕੁਝ ਉਹ ਆਪਣਾ ਦਾਅ 'ਤੇ ਲਾਉਂਦਾ ਹੈ। ਉਸ ਵਿਲਾਸੀ ਵਾਸਤੇ ਨਾ ਕੋਈ ਗੁਣ, ਨਾ ਕੋਈ ਚੰਗਿਆਈ, ਨਾ ਕੋਈ ਭਲਾ, ਨਾ ਕੋਈ ਪਰਉਪਕਾਰ, ਇਹਨਾਂ ਸਭ ਚੀਜ਼ਾਂ ਨੂੰ ਤਾਕ 'ਤੇ ਲਾ ਕੇ, ਦਾਅ 'ਤੇ ਲਾ ਕੇ ਉਹ ਬੁਰਾਈ ਦਾ ਜੂਆ ਖੇਡਦਾ ਹੈ। ਉਹਦੇ ਵਾਸਤੇ ਨੈਤਿਕਤਾ ਦਾ, ਚੰਗਿਆਈ ਦਾ ਕੋਈ ਅਰਥ ਨਹੀਂ ਰਹਿ ਜਾਂਦਾ, ਕਿਉਂਕਿ ਉਹ ਮਨ ਦੀਆਂ ਵਾਸ਼ਨਾਵਾਂ ਦਾ ਇੰਨਾ ਗੁਲਾਮ ਹੈ ਵੀ ਸ਼ਰਮ ਔਰ ਧਰਮ ਨੂੰ ਉਹ ਤਿਆਗ ਦਿੰਦਾ ਹੈ, ਕਿਉਂਕਿ ਇਹ ਕਾਰਜ ਹੁੰਦੇ ਹੀ ਇਹਨਾਂ ਚੀਜ਼ਾਂ ਨੂੰ ਤਿਆਗ ਕੇ ਨੇ। ਵਾਸ਼ਨਾਵਾਂ ਭੋਗਣੀਆਂ, ਵਿਲਾਸ ਭੋਗਣੇ, ਪਦਾਰਥਕ ਭੋਗ ਭੋਗਣੇ। ਉਹ ਫਿਰ ਜੇ ਉਹ ਪਦਾਰਥਕ ਭੋਗ ਭੋਗਦਾ ਤੇ ਉੱਥੇ ਨਸ਼ੇ ਵੀ ਆਉਣਗੇ, ਬਦ ਚਲਣੀ ਵੀ ਆਏਗੀ। ਇਹਨੂੰ ਤਿੰਨ ਲਫ਼ਜ਼ਾਂ ਨਾਲ ਲੋਕ ਡਿਫਾਈਨ ਕਰ ਲੈਂਦੇ ਨੇ, ਸ਼ਰਾਬ, ਸ਼ਬਾਬ, ਕਬਾਬ। ਬੜਾ ਅਹਿਮ ਬਚਨ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹ ਬਚਨ ਲਾਹੌਰ ਰਾਜਧਾਨੀ ਸੀ ਪੰਜਾਬ ਦੀ, ਵੱਡਾ ਸ਼ਹਿਰ ਹੈ, ਰਾਜਨੀਤੀ ਦਾ ਵੀ ਕੇਂਦਰ ਹੈ, ਨਿਆਂ ਵਾਲੀਆਂ ਕੁਰਸੀਆਂ ਵੀ ਉੱਥੇ ਲੱਗੀਆਂ ਨੇ, ਵੱਡੇ ਵਪਾਰੀ, ਧਨਾਢ, ਅਮੀਰ, ਰਈਸ, ਜਾਨੀ, ਹਰ ਕੁਝ ਜੋ ਇੱਕ ਵੱਡੇ ਸ਼ਹਿਰ ਵਿੱਚ ਹੁੰਦਾ ਹੈ ਉਹ ਲਾਹੌਰ ਸ਼ਹਿਰ ਦੇ ਵਿੱਚ ਹੈ। ਮਹਾਰਾਜ ਨੇ ਉਹਨੂੰ ਕੋਈ ਸਰਾਪ ਨਹੀਂ ਦਿੱਤਾ। ਕਈ ਵਾਰ ਕਈ ਸੱਜਣ ਇਸ ਪੰਕਤੀ ਨੂੰ ਪੜ੍ਹ ਕੇ ਕਹਿੰਦੇ ਮਹਾਰਾਜ ਨੇ ਲਾਹੌਰ ਨੂੰ ਫਿਟਕਾਰਿਆ। ਨਹੀਂ, ਮਹਾਰਾਜ ਨੇ ਉਹਦੀ ਅਸਲੀਅਤ, ਉਹਦਾ ਅੰਦਰੂਨੀ ਚਿਹਰਾ ਸਾਡੇ ਸਾਹਮਣੇ ਰੱਖਿਆ। ਸਵਾ ਪਹਿਰ ਦਾ ਮਤਲਬ ਹੁੰਦਾ ਵੀ ਬੰਦਾ ਅੰਮ੍ਰਿਤ ਵੇਲੇ ਜਾਗਦਾ ਹੈ, ਸਵੇਰੇ ਉੱਠ ਕੇ ਆਪਣੇ ਆਪਣੇ ਅਕੀਦੇ ਮੁਤਾਬਕ ਹਰ ਕੋਈ ਪਹਿਲਾਂ ਰੱਬ ਰੱਬ ਕਰਦਾ ਹੈ, ਕੋਸ਼ਿਸ਼ ਕਰਦਾ ਹੈ ਵੀ ਉਸ ਸਮੇਂ ਨੂੰ ਥੋੜ੍ਹਾ ਸ਼ਾਂਤ ਰਹਿ ਕੇ, ਟਿਕਾਅ 'ਚ ਰਹਿ ਕੇ, ਫਰੈਸ਼ ਮਾਈਂਡ ਹੈ, ਕੋਈ ਰੱਬ ਰੱਬ ਕਰੇ, ਆਪਣਾ ਕੋਈ ਕਾਰਜ ਕਰੇ, ਸ਼ੁਰੂਆਤ ਕਰੇ। ਮਹਾਰਾਜ ਨੇ ਕਿਹਾ, ਪਰ ਉੱਥੇ ਕੀ ਹੁੰਦਾ ਹੈ?
ਉੱਥੇ ਅਮੀਰ ਰਈਸ ਵਿਲਾਸੀ ਲੋਕਾਂ ਦੇ ਭੋਗਣ ਦੇ ਸਮਾਨ ਸਵਾ ਪਹਿਰ ਰਾਤ ਰਹਿੰਦਿਆਂ ਹੀ ਉਹਨਾਂ ਦੇ ਖਾਨ ਸਾਮੇ, ਉਹਨਾਂ ਦੇ ਚੇਲੇ ਚਪਟੇ, ਉਹਨਾਂ ਦੇ ਏਜੰਟ, ਉਹਨਾਂ ਦੇ ਨੌਕਰ ਨਫਰ ਗੁਲਾਮ ਤਿਆਰ ਕਰਨੇ ਸ਼ੁਰੂ ਕਰ ਦਿੰਦੇ ਨੇ। ਯਾਨੀ ਉਹਨਾਂ ਦਾ ਦਿਨ ਰਾਤ ਕੋਈ ਸਮਾਂ ਇਹੋ ਜਿਹਾ ਨਹੀਂ ਜਿਹਨੂੰ ਆਪਾਂ ਕਹੀਏ ਵੀ ਉਹ ਰੱਬ ਦੇ ਨਾਮ ਦੇ ਨਾਲ ਗੁਜ਼ਾਰਦੇ ਹੋਣ। ਤੇ ਜਿੱਥੇ ਵਿਲਾਸ ਭੋਗ ਇਹ ਚੀਜ਼ਾਂ ਪ੍ਰਭਾਵੀ ਹੋਣਗੀਆਂ, ਉੱਥੇ ਬੰਦੇ ਦੀ ਸੁਰਤ ਕਿਹੋ ਜਿਹੀ ਹੋਏਗੀ? ਤੇ ਜਿਹਦੀ ਸੁਰਤ ਇੰਨੀ ਡੁੱਬੀ ਹੋਈ ਹੋਵੇ ਵਾਸ਼ਨਾਵਾਂ 'ਚ, ਉਹਦਾ ਕਰੈਕਟਰ ਕੀ ਹੋਏਗਾ? ਤੇ ਇਹੋ ਜਿਹੇ ਕਰੈਕਟਰ ਵਾਲੇ ਲੋਕ ਮੁਲਕ ਨੂੰ ਚਲਾਉਣਗੇ, ਸਮਾਜ ਨੂੰ ਚਲਾਉਣਗੇ, ਦੁਨੀਆ ਨੂੰ ਕੀ ਦੇਣਗੇ? ਉਹਦੀ ਆਊਟਪੁੱਟ ਕੀ ਹੋਏਗੀ? ਉੱਥੇ ਵਰਤਾਰਾ ਕਿਹੋ ਜਿਹਾ ਸਿਰਜਣਗੇ ਉਹ ਲੋਕ? ਇਸ ਵਾਸਤੇ ਕਬੀਰ ਜੀ ਕਹਿੰਦੇ ਨੇ, ਕਬੀਰ ਭਾਂਗ ਨਸ਼ਾ ਹੈ, ਮਾਛੁਲੀ ਸੁਰਾ ਪਾਨ, ਸੁਰਾ ਸ਼ਰਾਬ ਨੂੰ ਕਹਿੰਦੇ ਨੇ, ਕਬਾਬ ਜੋ ਜੋ ਪ੍ਰਾਨੀ ਖਾਹੇ। ਆਪਣੀਆਂ ਵਾਸ਼ਨਾਵਾਂ ਦੀ ਪੂਰਤੀ ਲਈ ਜੀਵ ਇਹਨਾਂ ਚਸਕਿਆਂ ਵਿੱਚ ਜਿੱਥੇ ਖਪੇ ਹੋਏ ਹਨ, ਇਹਨਾਂ ਦਾ ਸੇਵਨ ਕਰਦੇ ਹਨ। ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਜਿੰਨੇ ਵੀ ਉਹਨਾਂ ਨੇ ਤੀਰਥ ਨਹਾਤੇ ਨੇ ਵਿਖਾਵੇ ਲਈ, ਵਰਤ ਰੱਖੇ, ਹੋਰ ਸਾਧਨਾਵਾਂ ਕਰਮਕਾਂਡ ਕੀਤੇ, ਉਹ ਸਾਰੇ ਹੀ ਖੂਹ ਖਾਤੇ ਜਾ ਪੈਂਦੇ, ਯਾਨੀ ਉਹਨਾਂ ਦਾ ਕੋਈ ਪ੍ਰਭਾਵ ਨਹੀਂ ਰਹਿ ਜਾਂਦਾ, ਕਿਉਂਕਿ ਚੰਗਿਆਈ ਦਾ ਕਾਰਜ ਕੀਤਾ ਉਹ ਵੀ ਵਿਖਾਵੇ ਲਈ ਕੀਤਾ ਤੇ ਬੁਰਾਈ ਕਮਾਈ ਮਨ ਕਰਕੇ ਕਮਾਈ। ਪ੍ਰਭਾਵ ਉਹਦਾ ਹੋਏਗਾ ਜਿਹੜਾ ਸੁਰਤ ਤੇ ਮਨ ਉੱਤੇ ਅਸਰ ਕਰ ਗਿਆ। ਇਹ ਕਾਰਜ ਕਰਦਿਆਂ ਵੀ ਜੀਵ ਰਸਾਤਲ ਵਿੱਚ, ਕੂੜ ਦੇ ਨਰਕ ਵਿੱਚ ਡਿੱਗਦੇ ਹਨ। ਤੇ ਜਿਹੜੇ ਮਾੜੇ ਮੋਟੇ ਨੇਕ ਕੰਮ ਵਿਖਾਵੇ ਲਈ ਕੀਤੇ ਨੇ, ਉਹ ਵੀ ਉਹ ਵੀ ਸੱਚੇ ਦਿਲੋਂ ਨਹੀਂ ਕੀਤੇ, ਉਹ ਵੀ ਵਿਖਾਵੇ ਮਾਤਰ ਕਰਮਕਾਂਡ ਜਿਹੜੇ ਨੇ, ਉਹਨਾਂ ਨੂੰ ਰਸਾਤਲ ਵਿੱਚ ਡਿੱਗਣ ਤੋਂ, ਨੀਵੇਂ ਪਾਸੇ ਡਿੱਗਣ ਤੋਂ ਬਚਾ ਨਹੀਂ ਪਾਏ। ਸਾਹਿਬ ਸਤਿਗੁਰੂ ਅਗਲੇਰੇ ਸ਼ਲੋਕਾਂ ਵਿੱਚ ਕੀ ਭਾਵ ਬਖਸ਼ਿਸ਼ ਕਰਦੇ ਹਨ, ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।